ਸਤਿ ਸ਼੍ਰੀ ਅਕਾਲ ਹਰਮਨ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਜੀ, ਸਭ ਠੀਕ ਠਾਕ?
ਠੀਕ ਠਾਕ ਭਾਜੀ।
ਚਲੋ, ਕਿਵੇਂ ਚੱਲ ਰਿਹਾ ਕੰਮ?
ਵਧੀਆ ਚੱਲੀ ਜਾਂਦਾ ਭਾਜੀ।
ਹੈਗੇ ਲੋਕਡਾਊਨ ਦਾ ਕੰਮ ਹੀ ਬਣ ਗਿਆ ਸੀ। ਚਲੋ ਵਧੀਆ ਰਿਹਾ।
ਹਾਂ, ਹਾਂਜੀ ਹਾਂਜੀ ਹਾਂਜੀ, ਠੀਕ ਆ।
ਮਾਹੌਲ ਸਾਰਾ ਠੀਕ ਰਿਹਾ? ਤੇ ਕਿਵੇਂ ਫਿਰ ਅੱਜ?
ਅੱਜ ਵੀ ਮੱਝਾਂ 7 ਕੁ ਮੱਝਾਂ ਤੇ 8 9 ਹੀ ਵਿੱਚੋਂ 2 ਕੁ ਵਿਕ ਗਈਆਂ ਜੀ।
ਅੱਛਾ, ਠੀਕ ਆ।
ਹਾਂਜੀ, ਅੱਜ ਵੀ 7 ਝੋਟੀਆਂ ਵਾ।
ਸੱਤ ਹੈਗੀਆਂ ਹਨਾ?
ਹਾਂਜੀ, 7 ਹੈਗੀਆਂ, ਜਿਨ੍ਹਾਂ ਚੋਂ 4 ਸੂਈਆਂ ਸਵਾਈਆਂ ਵਾ ਤੇ 3 ਕੁ ਮੱਝਾਂ ਗੱਭਣਾਂ ਵਾ।
ਚਲੋ। ਹਾਂਜੀ।
ਹਾਂਜੀ, ਨਹੀਂ ਨਹੀਂ, ਕੱਲੇ ਤਿਆਰ ਹੀ ਆ ਮਤਲਬ।
ਅੱਛਾ, ਠੀਕ ਆ। ਤੋਕੜਾ ਕੱਪੜਾ ਕੱਲੀਆਂ ਤਿਆਰ ਹੀ ਆ ਮਤਲਬ।
ਹਾਂਜੀ ਹਾਂਜੀ, ਤਿਆਰ ਗੱਭਣ।
ਚਲੋ ਕਰੀ ਸ਼ੁਰੂ ਜੀ ਫਿਰ।
ਕਰੋ ਜੀ।
ਆ ਜਾਓ ਫਿਰ, ਦੱਸੋ ਜੀ।
ਇਹ ਭਾਜੀ ਮੱਝ ਅੱਜ ਤੀਜਾ ਦਿਨ ਆ ਇਹਨੂੰ ਸੂਈ ਨੂੰ, ਕੱਟਾ ਵਾ ਮਗਰ ਇਹਦੇ।
ਹਾਂਜੀ ਹਾਂਜੀ। ਅੱਛਾ, ਕੱਟਾ ਆ ਗਿਆ।
ਹਾਂਜੀ, ਬਾਕੀ ਥਣ ਥੁਣ ਮਾਊ ਜਾਂ ਖੁੱਲੇ ਲੇਵੇ ਲੂਵੇ ਵਾਲੀ ਆ, ਵੱਡੀ ਮੱਝ ਆ ਫੁੱਲ।
ਠੀਕ ਆ। ਹਾਂਜੀ ਹਾਂਜੀ।
ਇਹਦੇ ਕੋਲ ਜਿਹੜੀ ਬੌਲੀ ਆਣ ਸਟਾਰਟਿੰਗ 10-11 ਕਿਲੋ ਆ ਸਟਾਰਟਿੰਗ।
10 ਗ੍ਰਾਮ ਬੋਲਾ ਹੀ ਆ।
ਹਾਂਜੀ, ਦੁੱਧ 14 ਕਿਲੋ ਰਮਾਨ ਨਾਲ ਦੇਈ ਜਾਊਗੀ।
ਲਓ ਜੀ, ਵੇਖੋ ਸਟਾਰਟਿੰਗ ਇਸ ਟਾਈਮ 10-11 ਕਿਲੋ ਬੋਲਾ ਹੀ ਆ ਤੇ ਕੱਟਾ ਮਗਰ ਆ ਗਿਆ।
ਹਾਂਜੀ, ਸਟਾਰਟਿੰਗ। ਬਾਕੀ ਚੋਣ ਚਾਣ ਇੱਕ ਨੰਬਰ ਹੋਊਗੀ ਭਾਜੀ।
ਹਾਂਜੀ ਹਾਂਜੀ, ਬਸ ਠੀਕ ਆ। ਜੈਡ ਬਲੈਕ ਆ ਗਈ ਬਿਲਕੁਲ ਨਾ ਜੀ।
ਜੈਡ ਬਲੈਕ, ਹਾਂਜੀ, ਫੁੱਲ ਵੱਡੀ।
ਬਸ ਠੀਕ ਆ। ਆ ਜਾ ਵੀਰੇ, ਆ ਜਾ। ਚੱਲਣ ਦੋ ਫਿਰ ਹਰਮਨ ਜੀ, ਰੇਟ ਰੂਟ ਆਪਾਂ ਬਿਲਕੁਲ।
ਕੱਚੀ ਕੱਚੀ ਸੂਈ ਆ, ਅਜੇ ਬੌਲੀ ਬਣਦੀ ਆ ਜੀ।
ਹਾਂਜੀ ਹਾਂਜੀ, ਬਸ ਜਾਇਜ਼ ਹੀ ਰੱਖਣਾ ਆਪਾਂ, ਚੰਗਾ।
ਰੇਟ ਰੂਟ ਭਾਜੀ ਫਿਰ ਜਾਇਜ਼ ਹੀ ਭਾਜੀ, ਜਾਇਜ਼ ਹੀ।
ਠੀਕ ਆ। ਹਾਂਜੀ ਬਾਈ ਜੀ, ਬੋਲੋ ਫਿਰ।
ਮੁੱਲ ਕਰਾਉਣ ਨੂੰ ਭਾਜੀ ਭਾਵੇਂ 1.20 1.25 ਕਰੀ ਜਾਈਏ, 1.10 ਦੀ ਦੇ ਦਾਂਗੇ ਜੀ।
ਹਾਂਜੀ, ਜੈ ਜੀ, ਹੋ ਜੂਗਾ ਮਾਨਤਾਨ ਫਿਰ।
2000 ਹੋਰ ਛੋਟ ਕਰਦਾ, 1.8 ਦੀ।
ਚਲੋ ਠੀਕ ਆ, ਚਲ ਜਾ।
ਠੀਕ, ਭਾਵੇਂ ਕੋਈ ਵੀਰ ਭਰਾ ਵੇਚਣ ਵਾਲਾ ਲੈ ਜੇ, ਫੁੱਲ ਵੱਡੀ ਮੱਝ ਵਾ ਜੀ।
ਤੇ ਆ ਲੋਹੀ ਕਿ ਬੂਰੀ? ਬਸ ਠੀਕ। ਆਹਾ ਹੈ।
ਇਹ ਕਾਲੀ ਬੂਰੀ ਜੇ, ਕੋਈ ਲੋਹੀ ਮੰਨ ਲੇ, ਕੋਈ ਬੂਰੀ ਮੰਨ ਲੇ।
ਹਾਂਜੀ।
ਹਾਂਜੀ, ਇਹਦੇ ਕੋਲ ਭਾਜੀ ਜਿਹੜਾ ਦੁੱਧ 10 ਕਿਲੋ ਆ, ਪਰ 9 ਕਿਲੋ ਆਪਾਂ ਦੱਸ ਕੇ ਦਵਾਂਗੇ ਕਿਸੇ ਨੂੰ।
ਅੱਛਾ, 9 ਕਿਲੋ।
9 ਕਿਲੋ, ਹਾਂਜੀ।
ਠੀਕ ਆ।
ਹਜੇ ਚੌਗੀ ਛਿੱਗੀ ਆ, ਦੰਦਾਂ ਦੇ ਵਿੱਚ ਵਾ।
ਅੱਛਾ, ਠੀਕ ਆ। ਲਓ ਜੀ, ਇਹ ਵੀ ਦੇਖ ਲਓ ਕਰਾਂ ਦੀ।
ਹਾਂਜੀ, ਸਿੰਗ ਸੁੰਗ ਦੀ ਕੁਆਲਿਟੀ ਬੜੀ ਬਹੁਤ ਜ਼ਿਆਦੀ ਚੰਗੀ ਕੱਟੀ ਆ ਜੀ।
ਬਸ ਠੀਕ ਆ।
ਬਾਕੀ ਥਣ ਥੁਣ ਬੜਾ ਵਧੀਆ, ਧਾਰ ਬੜੀ ਪੋਲੀ ਆ।
ਠੀਕ ਆ।
ਹਾਂਜੀ,
ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਦਾ।
ਦੰਦਾਂ 'ਚ ਵਾ ਚੌਗੀ ਛਿੱਗੀ।
ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਮਗਰ ਇਹਦੇ ਕੱਟਾ ਆ ਜੀ।
ਕੱਟਾ ਮਗਰ ਆ ਗਿਆ।
ਹਾਂਜੀ,
ਇਹ ਵੀ ਦੇਖੋ ਕਰਾਂ। ਆ ਜਾਓ ਵੀਰੇ।
ਕੋਈ ਬੂਰੀ ਮੰਨ ਲੇ, ਕੋਈ ਕਾਲੀ ਬੂਰੀ ਮੰਨ ਲੇ, ਕੋਈ ਲੋਹੀ ਮੰਨ ਲੇ।
ਹਾਂ, ਬਸ ਕੋਈ ਲੋਹੀ ਮੰਨ ਲਿਆ ਨਾ।
ਹਾਂਜੀ ਹਾਂਜੀ, ਬਾਕੀ ਆ ਵੀ ਹੈ ਬ੍ਰਾਂਡਡ ਹੀ ਆ।
ਸਾਰੇ ਸ਼ੌਂਕ ਪੂਰੇ, ਸਾਰੇ ਸ਼ੌਂਕ ਪੂਰੇ ਕਰੂਗੀ।
ਹਾਂਜੀ ਹਾਂਜੀ,
ਚਲੋ ਤੇ ਹਰਮਨ ਜੀ ਫਿਰ।
ਆਓ ਜੀ ਬੱਚਾ ਭਾਜੀ ਮਾੜਾ ਵਿਖਾਲ ਦੇ ਇਹਦਾ ਬੱਚਾ 1.5 ਮਹੀਨੇ ਦਾ।
ਅੱਛਾ ਵਾ, ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਭਾਜੀ, ਕੋਈ ਡੇਢ ਲਾ ਲੇ, ਕੋਈ ਮਹੀਨਾ ਲਾ ਲੇ, ਬਾਕੀ ਬੱਚਾ ਪੱਤ ਤੇ ਵਿਖਾਲਦਾ ਕੋਈ।
ਹਾਂ, ਚਲੋ ਜਦੋਂ ਮਰਜ਼ੀ ਲਾ ਲਓ, ਤੁਹਾਡੇ ਸਾਹਮਣੇ ਵੇਖ ਲਓ ਜੀ।
ਹਾਂਜੀ ਹਾਂਜੀ ਹਾਂਜੀ
ਹਾਂ, ਦੋ ਕੁ ਦਾ ਹੋਊਗਾ ਲਗਭਗ ਹਨਾ।
ਹਾਂਜੀ ਹਾਂਜੀ, ਦੋਵਾਂ ਦਾ ਹੋਊਗਾ ਜੀ।
ਹਾਂਜੀ,
ਇਹ ਵੀ ਭਾਜੀ ਉੜਦੀਆਂ ਵਾਲਾ ਹੀ ਕੰਮ ਕਰਨਾ, 80,000 ਦੀ ਜੱਸ ਨੂੰ ਦੇਣੀ ਹੈ, ਛੋੜ ਕਰ ਦਾਂਗੇ 1000, 2000 ਹੀ ਕਰ ਦਾਂਗੇ, 78,000 ਦੀ।
ਉੜਦੇ ਕੰਮ। ਛੋੜ। ਚਲੋ 79,000, 78,000, ਜਾਣ ਦੋ, ਜਾਣ ਦੋ ਯਾਰ, ਬਸ ਚੱਲਣ ਦੋ ਕੰਮ।
ਹਾਂਜੀ ਹਾਂਜੀ, ਪਰ ਇਹ ਮਿਲਦੀਆਂ ਨਹੀਂ ਕਿਤੋਂ, ਇਹ ਝਲਾੜੀਓ ਮਿਲੂ ਝੋਟੀ।
ਨਹੀਂ, ਚਲੋ ਤੇ ਆਹ ਹੈ ਜੀ।
ਇਹ ਭਾਜੀ ਝੋਟੀ ਕੋ ਦੁੱਧ 10 ਕਿਲੋ ਆ।
ਅੱਛਾ
ਹਾਂਜੀ, ਤੇ ਇਹਦਾ ਬੱਚਾ ਨਹੀਂ ਹੈਗਾ ਜੀ, ਬੱਚਾ ਨਹੀਂ, ਬੱਚਾ ਮਰ ਗਿਆ ਇਹਦਾ।
ਅੱਛਾ, ਬੱਚਾ ਹੈ ਨਹੀਂ।
ਚੋਣ ਪਸਮਾ ਇੱਕ ਨੰਬਰ, ਸੂਈ ਨੂੰ ਕੋਈ ਮਹੀਨਾ ਲਾ ਕੇ ਲੈ ਲੇ ਤਾਂ ਘੱਟ ਜਾਂ ਮਹੀਨਾ ਮੰਨ ਕੇ ਲੈ ਲੇ।
ਇਹਨੂੰ ਕਿੰਨਾ ਟਾਈਮ? ਅੱਛਾ, ਮਹੀਨਾ ਮਾਨੀ।
ਹਾਂਜੀ, ਮਹੀਨਾ ਮੰਨ ਕੇ ਲੈ ਲੇ, ਦੁੱਧ 10 ਕਿਲੋ, ਇਹਦੇ ਕੋਲ ਵੀ ਕੋਈ 9 ਕਿਲੋ ਮੰਨ ਕੇ ਲਵੇ।
ਠੀਕ ਆ।
ਦੁੱਧ ਇਹਦੇ ਕੋਲ ਵੀ ਉਹਦਾ 10 ਕਿਲੋ ਹੀ ਆ।
ਅੱਛਾ, ਠੀਕ।
ਹਾਂਜੀ,
ਤੇ ਟੀਕਾ ਟੂਕਾ ਲਓਗੇ ਭਾਜੀ ਫਿਰ?
ਫੁੱਲ ਵੱਡੀ। ਨਹੀਂ ਭਾਜੀ, ਆਪਣੇ ਕੋਲ ਇੱਥੇ ਤਾਂ ਪਹਾੜੇ ਤੇ ਟੇਗੀ ਆ, ਪਰ ਕਿਤੇ ਜਾ ਕੇ ਲੈ ਵੀ ਸਕਦੀ ਆ ਟੀਕਾ।
ਹਾਂਜੀ ਹਾਂਜੀ, ਲੈ ਸਕਦੇ ਹਨਾ।
ਹਾਂਜੀ, ਦੂਜੇ ਥਾਂ ਤੁਹਾਨੂੰ ਪਤਾ ਉਹਦਾ ਝੋਟੀ ਤਾਜੀ ਆ, ਦੁੱਧ 10-11 ਕਿਲੋ ਰਮਾਨ ਨਾਲ ਪਾਈ ਜਾਊਗੀ।
ਬਿਲਕੁਲ ਬਿਲਕੁਲ ਜੀ। 10 ਗ੍ਰਾਮ ਨੇ। ਠੀਕ ਹੈ, ਝੋਟੀ ਵੀ ਸੋਹਣੀ ਆ, ਥਣ ਲੇਵਾ ਬੜਾ ਸੋਹਣਾ।
ਹਾਂਜੀ, ਬਾਕੀ ਥਾਣ ਥੂਣ ਬੜਾ ਸਪੈਸ਼ਲ ਮੁੱਠੀ ਵਾਲਾ ਥਾਣ ਵਾ।
ਵਾਹ, ਠੀਕ ਆ।
ਹਾਂਜੀ,
ਹਰਮਨ ਜੀ ਫਿਰ?
ਜੇ ਭਾਜੀ ਬੱਚਾ ਹੋਵੇ ਫਿਰ ਝੋਟੀ ਇੱਕ 10 ਦੀ ਆ, ਪਰ ਆਪਾਂ ਜਾਇਜ਼ ਹੀ ਕਰਕੇ ਦੇਣੀ ਆ।
ਹਾਂ,
80 ਦੀ ਦੇ ਦਈਏ, 5000 ਹੀ ਛੋੜ, 75,000 ਦੀ।
75 ਬਸ ਚੱਲਣ ਦੋ ਫਿਰ।
ਜਾਨ ਦੌੜਦੀਆਂ ਹੀ।
ਚਲੋ ਜਾਣ, ਟਾਈਮ ਤੇ ਨਿਬੜਿਓ ਕੰਮ ਕਿ ਨਹੀਂ?
ਹਾਂਜੀ ਹਾਂਜੀ।
ਤੇ ਆਹ ਜੀ?
ਆ ਵੀ ਭਾਜੀ ਕੱਟੀ ਤਾਜੀ ਸੂਈ, ਇਹਦਾ ਵੀ ਬੱਚਾ ਹੈ ਨਹੀਂ, ਇਹਦੀ ਸਿੰਗ ਸੁੰਗ ਦੀ ਕੁਆਲਿਟੀ ਇੱਕ ਨਾ ਵਿਖਾਲ ਦੇ।
ਅੱਛਾ, ਬੱਚਾ ਇਹਦਾ ਵੀ ਹੈ ਨਹੀਂ।
ਬੱਚਾ ਇਹਦਾ ਵੀ ਹੈ ਨਹੀਂ।
ਠੀਕ ਆ,
ਦੁੱਧ ਇਹਦੇ ਕੋਲ ਵੀ 10 ਕਿਲੋ ਆ, ਕੋਈ 9 ਕਿਲੋ ਮੰਨ ਕੇ ਲਵੇ।
9 ਕਿਲੋ ਮੰਨ ਕੇ।
ਹਾਂਜੀ।
ਲਓ ਜੀ, ਇਹ ਵੀ ਤੋਰੋ।
ਇਹ ਵੀ ਸਿੰਗ ਸੁੰਗ ਦੀ ਕੁਆਲਿਟੀ ਕੱਟੀ ਬਹੁਤ ਚੰਗੀ ਆ।
ਲਓ ਜੀ,
ਬਾਕੀ ਚੋਣ ਪਸਮਾ ਭਾਜੀ ਜ਼ਿਆਦਾ ਚੰਗਾ।
ਨਿੱਕਾ ਸਿੰਗ ਹੈ ਜੀ, ਇਹ ਵੀ ਟੀਕਾ ਟੂਕਾ ਇਹ ਵੀ ਲੈ ਸਕਦੀ ਆ।
ਹਾਂਜੀ, ਕਿਤੇ ਜਾ ਕੇ ਟੀਕਾ ਲੈ ਸਕਦੇ ਹੋ, ਸਾਡੇ ਕੋਲ ਪਹਾੜੇ ਤੇ ਭਾਜੀ ਟਿੱਕੀ ਆ।
ਠੀਕ ਆ,
ਹਾਂਜੀ
ਆ ਜਾਓ ਜੀ, ਆ ਜਾਓ। ਨਹੀਂ, ਝੋਟੀ ਵੀ ਸੋਹਣੀ ਆ ਨਾ।
ਹਾਂਜੀ।
ਬਸ ਠੀਕ ਆ,
ਬਾਕੀ ਥਣ ਥੁਣ ਬੜਾ ਵਧੀਆ ਜੇ, ਚੋਣ ਪਸਮਾ ਬੜਾ ਵਧੀਆ।
ਬਿਲਕੁਲ ਬਿਲਕੁਲ ਜੀ। ਚਲੋ ਹਾਂਜੀ ਹਰਮਨ ਜੀ,
ਮੁੱਲ ਭਾਜੀ ਇਹ 85 ਦੇ ਦਈਏ,
ਇਹ ਵੀ ਜਾਇਜ਼ ਜਾਣ ਦੋ,
ਇੱਕੋ ਰੇਟ ਤੇ ਜਾਣ ਦੋ ਵੀ 75 ਦੀ, ਡੇਢ ਦਾ ਜੋੜਾ ਹੀ, ਜਿਹੜਾ ਮਰਜ਼ੀ ਲੈ ਜੇ ਵੀਰ ਭਰਾ।
75,000 ਚੱਲਣ ਦੋ, ਡੇਢ ਦਾ ਬਾਬਾ। ਠੀਕ ਆ, ਠੀਕ ਆ, ਚਲੋ ਬਸ ਠੀਕ ਆ।
ਹਾਂਜੀ, ਦੁੱਧ 10-10 ਕਿਲੋ ਹੀ ਆਉਂਦਾ ਭਾਜੀ, ਪਰ ਕੋਈ 9-9 ਕਿਲੋ ਮੰਨ ਕੇ ਲਵੇ। ਹਾਂਜੀ।
ਤੇ ਆਹ ਜੀ?
ਇਹ ਭਾਜੀ ਝੋਟੀ ਗੱਭਣ ਆ ਜੀ, ਤਿਆਰ ਹੀ ਆ, ਅੱਜ ਸੂਪੇ ਭਲਕੇ ਸੂਪੇ।
ਅੱਛਾ, ਇਹ ਗੱਭਣ। ਲਓ ਜੀ, ਗੱਭਣੀ ਹੈ ਜੀ, ਤਿਆਰ ਹੈ, ਤੇ ਇਹ ਵੀ ਵੇਖ ਲਓ।
ਹਾਂਜੀ ਹਾਂਜੀ। ਇਹ ਵੀ ਭਾਜੀ ਦੂਜਾ ਸੂਆ ਵਾ, ਕੋਈ ਭਾਵੇਂ ਤੀਜਾ ਮੰਨ ਕੇ ਲੈ ਲੇ, ਉਹਦਾ ਹੈ ਦੂਜਾ ਹੀ ਆ ਜੀ।
ਬਸ ਠੀਕ, ਠੀਕ ਆ,
ਬਾਕੀ ਥਣ ਥੁਣ ਦੀ ਕੁਆਲਿਟੀ ਬੜੀ।
ਚੱਲਣ ਦਿਓ ਕਰਾਂ ਦੇ।
ਦੁੱਧ ਇਹ ਵੀ ਝੋਟੀ 12-13 ਕਿਲੋ ਵਾਲੀ ਆ ਜੀ।
ਹਾਂਜੀ ਹਾਂ, ਭਾਰਪੂਰ ਦੀ ਸ਼ਿਕਾਇਤ ਹੈ ਨਹੀਂ ਜੀ ਕੋਈ?
ਭਾਜੀ ਗਰੰਟੀ ਆਊ ਭਾਰ ਦੀ ਆਪਣੀ।
ਚਲੋ ਠੀਕ ਆ, ਬਸ ਠੀਕ ਆ। ਹਾਂਜੀ ਫਿਰ ਹਰਮਨ ਜੀ,
95 ਦੀ ਦੇ ਦਈਏ ਭਾਜੀ ਇਹ ਵੀ ਝੋਟੀ।
ਉਹਦੇ ਵੀ ਜਾਇਜ਼ ਹੀ ਜਾਣ ਦੋ, ਜਾਇਜ਼ ਹੀ ਕੰਮ ਆ।
ਇਹ ਵੀ ਜੈਸ ਨੂੰ 88,000 ਦੀ।
88,000 ਦੀ।
ਹਾਂਜੀ, 2 ਘੱਟ 90 ਦੀ, 88 ਦੀ।
ਚਲੋ ਠੀਕ ਆ, ਉਹ ਲਿਆਓ ਜੀ ਕਰਾਂ ਦੀ ਹੁਣ।
ਇਹ ਵੀ ਝੋਟੀ ਬੜੇ ਉਹਦਾ ਦੁੱਧ ਵਾਲੀ ਆ ਭਾਜੀ, ਦੁੱਧ 12 ਕਿਲੋ। ਇਹ ਵੀ ਮੱਝ ਬਹੁਤ ਚੰਗੀ, ਇਹਦਾ ਤੀਜਾ ਸੂਆ ਵਾ ਜੀ।
ਇਹ ਵੀ ਗੱਭਣੀ ਹੈ ਨਾ?
ਇਹ ਵੀ ਗੱਭਣੀ ਆ ਜੀ।
ਇਹ ਵੀ ਗੱਭਣੀ ਹੈ ਜੀ, ਤੀਜਾ ਸੂਆ, ਇਹ ਵੀ ਗੱਭਣੀ ਹੈ ਜੀ। ਇਹ ਵੀ ਵੇਖ ਲਓ ਕਰਾਂ ਦੀ, ਲੇਵਾ ਲੂਵਾ ਬਹੁਤ ਕਾਇਮ, ਤੇ ਇਹਨੇ ਵੀ ਹਜੇ ਲੈ ਜਾਣਾ 2-4 ਦਿਨ, ਹਫ਼ਤਾ ਲੈ ਜਾਣਾ ਹਨਾ।
ਇਹ ਭਾਜੀ ਜਿਹਨੇ ਹਫਤਾ ਲੈ ਜਾਣਾ ਜੀ। ਬਣੂ ਇਹ ਵੀ ਬੜੀ ਮੱਝ, ਇਹ ਵੀ ਮੱਝ 12-13 ਕਿਲੋ ਵਾਲੀ ਆ ਜੀ।
ਬਸ ਠੀਕ ਆ,
ਹਾਂਜੀ।
ਆ ਜਾਓ ਜੀ, ਲੈ ਜਾਓ ਬਸ, ਠੀਕ ਹੈ। ਮਾਲ ਵਾਧੂ ਮਿਲੀ ਜਾਂਦਾ ਤੁਹਾਡੇ ਇਲਾਕੇ ਫਿਰ ਨਾ, ਇਹ ਸਾਰਾ ਬਾਹਰ ਬੂਰ ਤਾਂ ਤੁਸੀਂ ਘੱਟ ਹੀ ਜਾਂਦੇ ਆ, ਇੱਥੇ ਹੀ ਮਾਲ ਬੜਾ ਤੁਹਾਨੂੰ ਮਿਲੇ।
ਇਦਾਂ ਹੀ ਆ ਭਾਜੀ, ਦੂਰੋਂ ਨੇੜੇ ਨਹੀਂ, ਦੂਰੋਂ ਨੇੜੇ ਭਾਜੀ ਇਦਾਂ ਲੱਭਣਾ ਪੈਂਦਾ, ਮਾਲ ਘੱਟ ਜਾਂ ਮਾਲ ਇੰਨਾ ਨਹੀਂ ਹੈਗਾ।
ਹਾਂ ਅੱਛਾ, ਇਹਦੀ ਫਿਰ ਕੀਮਤ ਜੀ?
ਹਾਂਜੀ ਹਾਂਜੀ। ਇਹ ਭਾਜੀ 92 ਦੀ ਦੇ ਦਈਏ,
ਜੈ ਜੀ
ਇਹ ਵੀ ਇੱਕੋ ਰੇਟ ਤੇ ਜਾਣ ਦੋ, 88,000 ਦੀ।
88,000 ਦੀ। ਚਲੋ ਜਾਣ ਦਿਓ ਜੀ, ਇਹ ਵੀ 88 ਦੀ, ਬਸ ਠੀਕ ਆ।
ਰੇਟ ਉੱਡਦੀਆਂ ਵਾਲੇ ਭਾਵੇਂ ਕੋਈ ਵੀਰ ਭਰਾ ਵੇਚਣ ਵਾਲਾ ਵੀ ਲੈ ਜੇ, ਸਵਾ ਸੂ ਕੇ ਲੱਖ ਲੱਖ ਦੀ ਮੱਝ ਵਿਕਣ ਵਾਲੀ ਆ ਜੀ ਝੋਟੀਆਂ।
ਬਿਲਕੁਲ ਬਿਲਕੁਲ।
ਹਾਂਜੀ।
ਚਲੋ ਤੇ ਆਹ ਵੀ ਗੱਭਣੀ ਆ?
ਇਹ ਵੀ ਗੱਭਣੀ ਆ ਜੀ, ਇਹਦੇ 20 ਤਰੀਕ ਨੂੰ ਦਿਨ ਪੂਰੇ ਆ ਭਾਜੀ ਝੋਟੀ ਦੇ, ਦੂਜਾ ਸੂਆ ਵਾ, 20 ਤਰੀਕ ਨੂੰ ਦਿਨ ਪੂਰੇ ਆ।
ਇਹ ਵੀ? ਅੱਛਾ
ਬੜੀ ਠੰਡੀ ਠੁੰਡੀ ਗਾਈਆਂ ਵਰਗੀ ਆ, ਬਣੂ ਵੀ ਬੜੀ ਤੇ ਉਦਾਂ ਵੀ ਠੰਡੀ ਠੁੰਡੀ ਬਹੁਤ ਜ਼ਿਆਦੀ।
ਠੀਕ ਹੈ,
ਇਦਾਂ ਹੀ ਮੈਂ ਥੱਲੇ ਬੈਠੇ
ਹਾਂ ਠੀਕ, ਨਹੀਂ ਠੀਕ ਹੈ ਜੀ, ਗੱਭਣ ਬਿਲਕੁਲ ਜੀ, ਠੀਕ ਆ।
ਗੱਭਣ ਵਾਲੇ, ਪਰ ਗਾਈਆਂ ਵਾਂਗੂ ਬਣੂ, ਜਿੱਦਾਂ ਗਾਈਆਂ ਨਹੀਂ ਇਹ ਇਦਾਂ ਹੀ ਬਣੂ ਗਾਈਆਂ ਵਾਂਗੂ।
ਇਹ ਵੀ ਤੋਰੋ ਜੀ।
ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਦੀ। ਵੀਰ ਹੋਣੇ ਮਈਆਂ ਸਾਰੀਆਂ ਚੰਗੀਆਂ, ਦੁੱਧ ਵਾਲੀਆਂ ਮਈਆਂ, ਡੇਰੇ ਡੂਰੇ ਲੈ ਜਾਓ ਕਰਾਂ ਦੀ। ਤੂੰ ਹੁੰਦਾ ਡੇਰੇ ਨਾਲ ਮੌਕਾ।
ਗਰਮੀਆਂ ਨਜ਼ਾਰੇ ਲਊ ਜਿਹੜਾ ਲੈ ਜੂ ਸਾਰੀਆਂ ਹੀ।
ਬਸ ਜੀ ਬਸ। ਆ ਜਾਓ ਵੀਰੇ, ਆ ਜਾਓ, ਆ ਜਾਓ। ਠੀਕ ਆ। ਇਹਦੀ ਬਾਜੀ ਫਿਰ ਕੀਮਤ?
ਇਹਦਾ ਭਾਜੀ ਮੁੱਲ ਤੇ ਉਦਾਂ 95 ਆ। 92 ਦੀ ਦੇ ਦਈਏ।
92,000 ਦੀ।
ਇੱਕੋ ਰੇਟ ਤੇ ਜਾਣ ਦੋ ਤਿੰਨੇ ਹੀ।
ਤੇ ਨਹੀਂ, ਇਹ ਵੀ 88,000 ਦੀ।
88,000 ਦੀ ਇਹ ਵੀ, ਇਹ ਵੀ 88 ਦੀ। ਜਿਹੜਾ ਕੋਈ ਮਰਜ਼ੀ ਲੈ ਲੇ ਮੱਝ ਦੱਸ ਕੇ, ਤਿੰਨੇ ਹੀ 88 88,000 ਦੀਆਂ ਗੱਭਣਾ ਤੇ ਬੱਚੇ ਮਰੀਆਂ ਦੋਵੇਂ 75 75,000 ਦੀਆਂ।
ਚਲੋ ਜਾ, ਬਸ ਠੀਕ ਆ, ਬਸ ਠੀਕ ਆ, ਠੀਕ ਹੈ, ਚਲੋ ਬਸ ਆਹੀ ਹੈ ਜੀ।
ਹਾਂਜੀ, ਇਹੀ ਹੈ ਭਾਜੀ।
ਦੇਖੋ ਜੀ, ਆਹੀ ਭਾਜੀ ਸੇਲ ਆ, ਬਾਕੀ ਇੱਥੇ ਆ ਕੇ ਮੇਰਾ ਵੀ ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ ਭਾਜੀ?
ਹਾਂਜੀ ਬਾਈ ਜੀ, ਠੀਕ ਹੈ ਬਾਈ।
ਚਲੋ ਨੰਬਰ ਜੀ ਫਿਰ ਆਪਣਾ।
ਨੰਬਰ 7710370063, ਨਾਮ ਹਰਮਨਦੀਪ ਸਿੰਘ, ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਹੈ ਜੀ।
ਸਤਿ ਸ਼੍ਰੀ ਅਕਾਲ।